ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਮੈਂ Joga Singh, Nature View Nursery Farm, Dhuri Malerkotla Road, Sangale ਤੋਂ। ਅੱਜ ਆਪਾਂ ਗੱਲ ਕਰਾਂਗੇ ਜਿਹੜੇ ਪੌਦੇ ਹੁਣ ਸਰਦੀਆਂ ਦੇ ਵਿੱਚ ਲੱਗਣੇ ਨੇ, ਪੱਤਝੜੀ ਪੌਦੇ, ਉਹਨਾਂ ਬਾਰੇ। ਤੁਸੀਂ ਇਹ ਪਿੱਛੇ ਦੇਖ ਰਹੇ ਹੋ, ਸਾਡੇ ਕੋਲ ਜਿਹੜਾ ਨਵਾਂ ਸਟਾਕ ਹੈਗਾ ਇਹਨਾਂ ਪੌਦਿਆਂ ਦਾ ਸਾਰਾ ਆ ਚੁੱਕਿਆ। ਇਹਨਾਂ ਦੇ ਵਿੱਚ ਸਾਡੇ ਕੋਲ ਆੜੂ ਆ ਗਿਆ, ਆਲੂ ਬੁਖਾਰਾ, ਬੱਗੂ ਗੋਸ਼ਾ ਤੇ ਇਸ ਤੋਂ ਇਲਾਵਾ ਸੇਬ ਦੀਆਂ ਵੈਰਾਈਟੀਆਂ ਆ ਗਈਆਂ, ਖੁਰਮਾਣੀ ਆ ਗਈ। ਸਾਡੇ ਕੋਲ ਆਲੂ ਬੁਖਾਰੇ ਦੇ ਵਿੱਚ ਆ ਗਈ ਮੈਰੀਪੋਜ਼ਾ, ਬਲੈਕ ਅੰਬਰ ਤੇ ਸਤਲੁਜ ਪਰਪਲ, ਕਾਲਾ ਅੰਬਰਸਰੀ, ਸੈਂਟਾ ਰੋਜ਼ਾ, ਇਹ ਵੈਰਾਈਟੀਆਂ ਇਹਦੇ ਵਿੱਚ ਨੇ। ਇਸ ਤੋਂ ਬਿਨਾਂ ਆੜੂ ਦੇ ਵਿੱਚ ਨੈਕਟਰਾਈਨ, ਸ਼ਾਨੇ ਪੰਜਾਬ, ਫਲੋਰੀਡਾ ਪ੍ਰਿੰਸ, ਅਰਲੀ ਗ੍ਰੈਂਡੇ। ਅਰਲੀ ਗ੍ਰੈਂਡੇ ਜਿਹੜੀ ਵੈਰਾਈਟੀ ਹੈਗੀ ਆ, ਇਹ ਸਾਰਿਆਂ ਨਾਲੋਂ ਪਹਿਲਾਂ ਆਉਂਦੀ ਆ। ਪ੍ਰਭਾਤ ਹੋ ਗਿਆ, ਸ਼ਰਬਤੀ, ਇਹ ਆਪਣੇ ਆੜੂ ਦੀਆਂ ਵੈਰਾਈਟੀਆਂ ਨੇ। ਇਸ ਤੋਂ ਇਲਾਵਾ ਫਿਰ ਸਾਡੇ ਕੋਲ ਪੱਥਰਨਾਖ, ਜਿਹੜੀ ਕਿ ਕੈਂਸ ਦੇ ਉੱਤੇ ਗ੍ਰਾਫਟਡ ਹੈਗੀ ਆ, ਬੱਗੂ ਗੋਸ਼ਾ, ਪੰਜਾਬ ਸੌਫਟ ਨਾਖ, ਇਹ ਸਾਡੇ ਕੋਲ ਨਾਸ਼ਪਾਤੀ ਦੀਆਂ ਵੈਰਾਈਟੀਆਂ ਨੇ। ਫਿਰ ਪਿਕ ਨਟ, ਜਿਹੜਾ ਕਿ ਅਖਰੋਟ ਵਰਗਾ ਦਾ, ਅਖਰੋਟ ਸਾਡੇ ਹੁੰਦਾ ਨਹੀਂ ਪਰ ਪਿਕ ਨਟ ਬੜਾ ਆਸਾਨੀ ਦੇ ਨਾਲ ਹੁੰਦਾ, ਇਹਦੇ ਵਿੱਚ ਸਾਡੇ ਕੋਲ ਮਹਾਨ ਵੈਰਾਈਟੀ ਹੈਗੀ ਆ। ਤੇ ਇਸ ਤੋਂ ਇਲਾਵਾ ਖੁਰਮਾਣੀ ਦੇ ਵਿੱਚ ਦੋ ਵੈਰਾਈਟੀਆਂ ਨੇ, ਉਹਦੇ ਵਿੱਚ ਅਰਲੀ ਸਿਪਲੀ ਅਤੇ ਨਿਊ ਕੈਸਲ, ਇਹ ਖੁਰਮਾਣੀ ਦੀਆਂ ਵੈਰਾਈਟੀਆਂ ਨੇ। ਸੇਬ ਦੇ ਵਿੱਚ ਐਨਾ, ਡੋਰਸੈਟ, ਇਹ ਸਾਰੇ ਨੇ ਜਿਹੜੇ ਇਹ ਆਪਣੇ ਸੀਡਲਿੰਗ ਦੇ ਨੇ, ਕਿਉਂਕਿ ਸੇਬ ਜਿਹੜਾ ਅਸੀਂ ਧਰਤੀ ਦੇ ਵਿੱਚ ਲਗਾਉਂਦੇ ਹਾਂ, ਉਹ ਸੀਡਲਿੰਗ ਦਾ ਹੀ ਕਾਮਯਾਬ ਹੈਗਾ। ਉਹਦੇ ਵਿੱਚ ਸਾਡੇ ਕੋਲ ਦੋ ਤਿੰਨ ਵੈਰਾਈਟੀਆਂ ਨੇ, ਐਨਾ, ਡੋਰਸੈਟ ਅਤੇ ਹਰਮਨ 99। ਸੋ ਇਹ ਜਿਹੜਾ ਹੁਣ ਸਮਾਂ ਹੈਗਾ, ਇਹ ਸਾਰਾ ਢੁਕਵਾਂ ਸਮਾਂ ਇਹ ਪੌਦੇ ਲਗਾਉਣ ਦਾ। ਇਹ ਤੁਹਾਨੂੰ ਅਸੀਂ ਬੇਅਰ ਰੂਟਡ, ਮਤਲਬ ਕਿ ਨੰਗੀਆਂ ਜੜ੍ਹਾਂ ਵਾਲੇ ਪੌਦੇ ਜਿਹੜੇ ਨੇ ਉਹ ਦੇਵਾਂਗੇ। ਇਹ ਪੌਦੇ ਨੇ ਜਿਹੜੇ ਹਰ ਹਾਲਤ ਦੇ ਵਿੱਚ ਆਪਣਾ ਜਨਵਰੀ ਦੇ ਪਹਿਲੇ ਪੰਦਰਵਾੜੇ ਤੱਕ ਇਹ ਲੱਗਣੇ ਚਾਹੀਦੇ ਨੇ। ਉਸ ਤੋਂ ਬਾਅਦ ਇਹਨਾਂ ਦੀ ਫੁਟਾਸ ਸ਼ੁਰੂ ਹੋ ਜਾਂਦੀ ਆ, ਫਿਰ ਤੁਹਾਨੂੰ ਇਹ ਥੈਲੀਆਂ ਦੇ ਵਿੱਚ ਮਿਲਣਗੇ। ਸੋ ਇਸ ਤਰ੍ਹਾਂ ਜਿਹੜੇ ਬਿਨਾਂ ਉਹ ਹੁੰਦੇ ਨੇ, ਕੈਰੀ ਕਰਨੇ ਵੀ ਸੌਖੇ ਨੇ। ਸੋ ਇਹਨਾਂ ਦਾ ਲਗਾਉਣ ਦਾ ਬਿਲਕੁਲ ਜਿਹੜਾ ਹੈਗਾ ਢੁਕਵਾਂ ਸਮਾਂ ਹੁਣ ਹੈ। ਇਹ ਪੌਦੇ ਆਪਣੀ NURSERY ਦੇ ਵਿੱਚ ਉਪਲਬਧ ਨੇ। ਇਸ ਤੋਂ ਬਿਨਾਂ ਬਦਾਮ, ਅੰਗੂਰ, ਜਾਪਾਨੀ ਫਰੂਟ, ਇਹ ਪੌਦੇ ਵੀ ਉਪਲਬਧ ਨੇ ਆਪਣੇ ਕੋਲ। ਇਹ ਤੁਸੀਂ ਕਦੋਂ ਵੀ ਆ ਕੇ ਆਪਣੀ NURSERY ਦੇ ਵਿੱਚੋਂ ਲਿਜਾ ਸਕਦੇ ਹੋ। ਪੂਰੇ ਵਧੀਆ ਗਰੰਟੀ ਵਾਲੇ ਤੁਹਾਨੂੰ ਪੌਦੇ ਮਿਲਣਗੇ ਤੇ ਨਾਲ ਅਸੀਂ ਤੁਹਾਨੂੰ ਲਾਉਣ ਬਾਰੇ ਜਾਣਕਾਰੀ ਵੀ ਦੇਵਾਂਗੇ। ਦਵਾਈ ਜਿਹੜੀ ਹੈਗੀ ਇਹਨਾਂ ਦੇ ਵਿੱਚ ਪਾਉਣੀ ਆ ਤਾਂ ਕਿ ਜਿਹੜੇ ਪੌਦੇ ਨੇ ਫੰਗਸ ਅਤੇ ਕੀੜੇ ਮਕੌੜਿਆਂ ਤੋਂ ਬਚੇ ਰਹਿਣ, ਉਹ ਵੀ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਸੋ ਕਿਸੇ ਸਮੇਂ ਵੀ ਤੁਸੀਂ ਆ ਕੇ ਇਹ ਪੌਦੇ ਸਾਡੇ ਕੋਲੋਂ ਲਿਜਾ ਸਕਦੇ ਹੋ। ਸੋ ਇਹ ਪੌਦੇ ਲੈ ਕੇ ਜਾਓ ਅਤੇ ਵੱਧ ਤੋਂ ਵੱਧ ਇਹਨਾਂ ਦਾ ਲਾਭ ਪ੍ਰਾਪਤ ਕਰੋ। ਜਿਹੜੇ ਕਿਸਾਨ ਭਰਾਵਾਂ ਨੇ ਬਾਗ ਲਗਾਉਣੇ ਨੇ, ਉਹ ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਵੀ ਉਹਦੀ ਤੁਸੀਂ ਵਿਉਂਤਬੰਦੀ ਕਰ ਲਓ, ਕਿਉਂਕਿ ਹੁਣ ਸਾਡੇ ਕੋਲ ਹਜੇ ਸਮਾਂ ਹੈਗਾ, ਬਾਕੀ ਠੰਡ ਵੀ ਨਹੀਂ ਇੰਨੀ ਹੋਈ ਹਲੇ। ਸੋ ਇਹ ਜਿਹੜੇ ਸਾਰੇ ਪੌਦੇ ਨੇ ਹੁਣ ਤੁਸੀਂ ਭਲੀ ਭਾਂਤ ਨੇ ਜਿਹੜੇ ਇਹਨਾਂ ਨੂੰ ਲਗਾ ਸਕਦੇ ਹੋ। ਸੋ ਟੋਇਆਂ ਦੀ ਆਪਣੀ ਵਿਉਂਤਬੰਦੀ ਕਰ ਲਓ। ਟੋਏ ਨੇ ਜਿਹੜੇ 15 ਬਾਈ 15 ਫੁੱਟ ਤੇ ਤੁਸੀਂ ਪੱਟ ਲਓ ਤੇ ਪੱਟ ਕੇ ਉਹਨੂੰ 5-4 ਦਿਨ ਧੁੱਪਾਂ ਲਵਾ ਲਓ ਤਾਂ ਕਿ ਜਿਹੜੇ ਨੇ ਉਹ ਕੀਟ ਰਹਿਤ ਹੋ ਜਾਣ। ਉਸ ਤੋਂ ਬਾਅਦ ਤੁਸੀਂ ਸਾਡੇ ਕੋਲ ਜਾ ਕੇ ਇਹ ਪੌਦੇ ਨੇ ਜਿਹੜੇ ਆਪਣੀ ਧਰਤੀ ਦੇ ਵਿੱਚ ਲਗਾਓ ਤੇ ਇਹਨਾਂ ਦਾ ਪੂਰਾ ਤੁਸੀਂ ਲਾਹਾ ਲਓ। ਧੰਨਵਾਦ।